Mumbai ਦੇ ਠਾਣੇ ਇਲਾਕੇ ਦੇ ਵਿੱਚ 4 ਸਾਲ ਦੀਆਂ ਬੱਚੀਆਂ ਦੇ ਨਾਲ ਜਬਰ ਜਨਾਹ ਹੋਇਆ ਹੈ। ਦੋ 4 ਸਾਲ ਦੀਆਂ ਮਾਸੂਮ ਬੱਚੀਆਂ ਜਿਨ੍ਹਾਂ ਦੇ ਨਾਲ ਜਬਰ ਜਨਾਹ ਦੀ ਘਟਨਾ ਵਾਪਰੀ ਹੈ। ਸਕੂਲ ਦੇ ਬਾਥਰੂਮ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਵਿਰੋਧ ਦੇ ਵਿੱਚ Mumbai ਦੇ ਰੇਲਵੇ ਸਟੇਸ਼ਨਾਂ ਦੇ ਉੱਤੇ ਹਿੰਸਾ ਭੜਕ ਉੱਠੀ ਹੈ। Mumbai ਜਾਣ ਵਾਲੀ ਟ੍ਰੇਨ ਦਾ ਰੂਟ ਬੰਦ ਕਰਨਾ ਪਿਆ ਹੈ। ਲੋਕਾਂ ਨੇ ਪੱਥਰਬਾਜ਼ੀ ਕੀਤੀ। ਸਕੂਲ ਪ੍ਰਿੰਸੀਪਲ ਸਮੇਤ ਜਿਹੜਾ ਉਹ ਹੁਣ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। Mumbai ਦੇ ਠਾਣੇ ਇਲਾਕੇ ਦੇ ਵਿੱਚ ਦੋ 4 ਸਾਲ ਦੀਆਂ ਬੱਚੀਆਂ, ਉਹਨਾਂ ਦੇ ਨਾਲ ਜਬਰ ਜਨਾਹ ਦੀ ਇਹ ਘਟਨਾ ਵਾਪਰੀ ਹੈ। ਹਾਲਾਂਕਿ ਕਲਕੱਤਾ ਦੇ ਵਿੱਚ ਟ੍ਰੇਨਿੰਗ ਡਾਕਟਰ ਦੇ ਨਾਲ ਜੋ ਹੋਇਆ, ਉਸ ਨੂੰ ਲੈ ਕੇ ਦੇਸ਼ ਉੱਭਰ ਨਹੀਂ ਸੀ ਪਾਇਆ, ਤਾਂ ਇੱਕ ਹੋਰ ਵੱਡਾ ਮਾਮਲਾ Mumbai ਤੋਂ ਸਾਹਮਣੇ ਆਇਆ ਹੈ। ਠਾਣਾ ਇਲਾਕਾ ਹੈ ਜਿੱਥੇ ਦੋ 4 ਸਾਲ ਦੀਆਂ ਬੱਚੀਆਂ ਦੱਸੀਆਂ ਜਾ ਰਹੀਆਂ ਨੇ ਜਿਨ੍ਹਾਂ ਦੇ ਨਾਲ ਜਬਰ ਜਨਾਹ ਹੋਇਆ। ਸਕੂਲ ਦੇ ਬਾਥਰੂਮ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਲੋਕ ਉੱਥੇ ਭੜਕ ਉੱਠੇ ਨੇ, ਹਿੰਸਾ ਭੜਕ ਉੱਠੀ ਹੈ। ਰੇਲਵੇ ਸਟੇਸ਼ਨ ਦੇ ਉੱਤੇ ਲੋਕਾਂ ਦੀ ਤਰਫੋਂ ਪੱਥਰਬਾਜ਼ੀ ਕੀਤੀ ਗਈ ਹੈ। ਸਕੂਲ ਪ੍ਰਿੰਸੀਪਲ ਸਮੇਤ 4 ਲੋਕ ਇਸ ਮਾਮਲੇ ਦੇ ਵਿੱਚ ਸਸਪੈਂਡ ਕਰ ਦਿੱਤੇ ਗਏ ਨੇ। ਤਾਂ ਵੱਡੀ ਕਾਰਵਾਈ ਸਕੂਲ ਪ੍ਰਬੰਧਕ ਦੇ ਖਿਲਾਫ, ਪ੍ਰਬੰਧਕਾਂ ਖਿਲਾਫ, ਸਟਾਫ ਦੇ ਖਿਲਾਫ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਜਿੱਥੇ ਇੱਕ ਪਾਸੇ ਟ੍ਰੇਨਿੰਗ ਡਾਕਟਰ ਵਾਲਾ ਮੁੱਦਾ ਹਲੇ ਥੰਮਿਆ ਨਹੀਂ ਸੀ, ਉਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਅੱਜ ਅਹਿਮ ਸੁਣਵਾਈ ਹੋਈ, ਤਾਂ ਦੂਸਰੇ ਪਾਸੇ Mumbai ਤੋਂ ਹੋਰ ਜਿਹੜਾ ਹੈ ਉਹ ਰੌਂਗਟੇ ਖੜੇ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦੋ ਬੱਚੀਆਂ ਦੱਸੀਆਂ ਜਾ ਰਹੀਆਂ ਨੇ ਮਹਿਜ਼ 4 ਸਾਲ ਦੀਆਂ, ਜਿਨ੍ਹਾਂ ਦੇ ਨਾਲ ਜਬਰ ਜਨਾਹ ਦੀ ਘਟਨਾ ਵਾਪਰੀ ਹੈ। ਸਕੂਲ ਦੇ ਬਾਥਰੂਮ ਦੇ ਵਿੱਚ ਇਸ ਨਿੰਦਣਯੋਗ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ Mumbai 'ਚ ਹਿੰਸਾ ਭੜਕੀ, ਲੋਕਾਂ ਦੇ ਵਿੱਚ ਰੋਸ ਹੈ, ਉਸ ਦੀ ਇੱਕ ਤਸਵੀਰ ਤੁਸੀਂ ਦੇਖ ਪਾ ਰਹੇ ਹੋ। ਇਹ ਰੇਲਵੇ ਸਟੇਸ਼ਨ Mumbai ਦਾ ਰੇਲਵੇ ਸਟੇਸ਼ਨ ਹੈ ਜਿੱਥੇ ਬਹੁਗਿਣਤੀ ਲੋਕ ਇਕੱਠੇ ਹੋਏ ਨੇ, ਆਪਣਾ ਰੋਸ ਜਤਾਇਆ ਜਾ ਰਿਹਾ ਹੈ। ਦੋ ਛੋਟੀਆਂ ਮਾਸੂਮ ਬੱਚੀਆਂ, ਮਹਿਜ਼ 4 ਸਾਲ ਦੀ ਉਮਰ, ਦੋਹਾਂ ਹੀ ਬੱਚੀਆਂ ਦੇ ਨਾਲ ਜਬਰ ਜਨਾਹ ਦੀ ਘਟਨਾ ਵਾਪਰੀ ਹੈ। ਸਕੂਲ ਦੇ ਬਾਥਰੂਮ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਵਿਰੋਧ ਦੇ ਵਿੱਚ Mumbai ਦੇ ਹੁਣ ਰੇਲਵੇ ਸਟੇਸ਼ਨ ਦੇ ਉੱਤੇ ਹਿੰਸਾ ਭੜਕਦੀ ਹੋਈ। ਸੈਂਕੜੇ ਦੀ ਤਾਦਾਦ ਦੇ ਵਿੱਚ ਲੋਕ ਰੇਲਵੇ ਸਟੇਸ਼ਨ ਦੇ ਉੱਤੇ ਇਕੱਠੇ ਹੋਏ ਨੇ ਔਰ ਨਤੀਜਨ Mumbai ਜਾਣ ਵਾਲੀ ਟ੍ਰੇਨ ਦਾ ਰੂਟ ਜਿਹੜਾ ਉਹ ਬੰਦ ਕਰਨਾ ਪਿਆ ਔਰ ਟਰੈਕ ਦੇ ਉੱਤੇ ਤੁਹਾਨੂੰ ਸਿਰਫ Mumbai ਦੇ ਵਿੱਚ ਜੋ ਇਸ ਰੋਸ ਦੇ ਵਜੋਂ ਲੋਕ ਇਕੱਠੇ ਹੋਏ ਨੇ ਉਹੀ ਨਜ਼ਰ ਆ ਰਹੇ ਹੋਣਗੇ। ਤਾਂ ਬਹੁਗਿਣਤੀ ਲੋਕ ਇਕੱਠੇ ਹੋਏ ਨੇ, ਇਸ ਘਟਨਾ ਦੀ ਨਿੰਦਾ ਕੀਤੀ ਜਾ ਰਹੀ ਹੈ। ਮਹਿਜ਼ 4 ਸਾਲ ਦੀਆਂ ਬੱਚੀਆਂ, ਦੋ ਬੱਚੀਆਂ ਜਿਨ੍ਹਾਂ ਦੇ ਨਾਲ ਜਬਰ ਜਨਾਹ ਦੀ ਘਟਨਾ ਵਾਪਰੀ ਹੈ, ਸਕੂਲ ਦੇ ਬਾਥਰੂਮ ਦੇ ਵਿੱਚ ਵਾਪਰੀ। ਸਕੂਲ ਪ੍ਰਿੰਸੀਪਲ ਸਮੇਤ 4 ਸਟਾਫ ਦੇ ਮੈਂਬਰ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਪੁਲਿਸ ਦੀ ਤਰਫੋਂ ਵੀ ਇਸ ਮਾਮਲੇ ਦੇ ਵਿੱਚ ਕਾਰਵਾਈ ਵਿੱਢੀ ਗਈ ਹੈ ਔਰ ਵੱਡੀ ਗਿਣਤੀ ਦੇ ਵਿੱਚ Mumbai ਦੇ ਰੇਲਵੇ ਸਟੇਸ਼ਨ ਤੋਂ ਤਸਵੀਰਾਂ ਜਿੱਥੇ ਤੁਹਾਨੂੰ ਵੱਡੀ ਗਿਣਤੀ 'ਚ ਲੋਕ ਨਜ਼ਰ ਆ ਰਹੇ ਨੇ, ਬਹੁਗਿਣਤੀ ਲੋਕ ਇਕੱਠੇ ਹੋਏ ਨੇ ਰੋਸ ਵਜੋਂ। ਜਿੱਥੇ ਇੱਕ ਪਾਸੇ ਕਲਕੱਤਾ ਦੇ ਵਿੱਚ, ਵੈਸਟ ਬੰਗਾਲ ਦੇ ਵਿੱਚ ਜੋ ਟ੍ਰੇਨੀ ਡਾਕਟਰ ਦੇ ਨਾਲ ਵਾਪਰਿਆ, ਉਸ ਮੁੱਦੇ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਅੱਜ ਅਹਿਮ ਸੁਣਵਾਈ ਵੀ ਹੋਈ, ਉਸ ਦੀ ਨਿੰਦਾ ਕੀਤੀ ਗਈ। ਕਈ ਕਠੋਰ ਟਿੱਪਣੀਆਂ ਸੁਪਰੀਮ ਕੋਰਟ ਦੀ ਤਰਫੋਂ ਕੀਤੀਆਂ ਗਈਆਂ ਔਰ ਉਸ ਦੇ ਵਿੱਚ ਵੀ ਇਹੀ ਜੋ ਮਾਣਯੋਗ ਜੱਜ ਸਨ, ਤਿੰਨ ਜੱਜਾਂ ਦੀ ਬੈਂਚ, ਉਹਨਾਂ ਦੀ ਤਰਫੋਂ ਵੀ ਇਹੀ ਜ਼ਿਕਰ ਕੀਤਾ ਗਿਆ ਸੀ ਕਿ ਹਸਪਤਾਲ ਦੇ ਅੰਦਰ ਟ੍ਰੇਨੀ ਡਾਕਟਰ ਦੇ ਨਾਲ ਰੇਪ ਦਾ ਇਹ ਮਾਮਲਾ ਨਹੀਂ, ਬਲਕਿ ਦੇਸ਼ ਦੇ ਵਿੱਚ ਮਹਿਲਾਵਾਂ ਦੇ ਨਾਲ, ਬੱਚੀਆਂ ਦੇ ਨਾਲ, ਲੜਕੀਆਂ ਦੀ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ। ਤਾਂ ਉਸੇ ਤਰੀਕੇ ਹੁਣ ਮਾਮਲਾ ਸਾਹਮਣੇ ਆਇਆ ਕਿ ਮਹਿਜ਼ 4 ਸਾਲ ਦੀਆਂ ਦੋ ਬੱਚੀਆਂ ਜਿਨ੍ਹਾਂ ਦੇ ਨਾਲ ਇਹ ਦਰਿੰਦਗੀ ਕੀਤੀ ਗਈ ਸਕੂਲ ਦੇ ਬਾਥਰੂਮ ਦੇ ਵਿੱਚ, ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਘਟਨਾਕ੍ਰਮ ਵਾਪਰਿਆ, ਜਬਰ ਜਨਾਹ ਹੋਇਆ, ਦੋ 4 ਸਾਲ ਦੀਆਂ ਬੱਚੀਆਂ ਜਿਨ੍ਹਾਂ ਦੇ ਨਾਲ ਜਬਰ ਜਨਾਹ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸਕੂਲ ਪ੍ਰਿੰਸੀਪਲ ਸਮੇਤ ਸਟਾਫ ਦੇ 4 ਮੈਂਬਰ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਖਿਲਾਫ ਕਾਰਵਾਈ ਹੋਈ ਹੈ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਲੇਕਿਨ ਕੋਤਾਹੀ, ਅਣਗਹਿਲੀ ਬਹੁਤ ਵੱਡੀ ਹੈ ਜਿਸ ਤਰੀਕੇ ਦਾ ਇਹ ਮਾਮਲੇ ਸਾਹਮਣੇ ਆਇਆ। ਹਾਲਾਂਕਿ ਪੁਲਿਸ ਦੀ ਤਰਫੋਂ ਵੀ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਹੈ, ਲੇਕਿਨ ਸਥਾਨਕ ਲੋਕਾਂ ਦੇ ਵਿੱਚ ਜੋ ਰੋਸ ਹੈ, ਜੋ ਆਕਰੋਸ਼ ਹੈ, ਉਹ ਇੱਕ ਤਸਵੀਰ ਦੇ ਰੂਪ ਦੇ ਵਿੱਚ ਸਾਹਮਣੇ ਆਇਆ। ਬਹੁਗਿਣਤੀ ਸੈਂਕੜੇ ਦੀ ਤਾਦਾਦ ਦੇ ਵਿੱਚ ਲੋਕ ਖੜੇ ਹੋਏ ਨੇ। Mumbai ਦੇ ਰੇਲਵੇ ਸਟੇਸ਼ਨ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ।